ਪਹਿਲਾ ਡੀਏਵੀ ਕਾਲਜ ਜਗਰਾਉਂ। ਇਸ ਕਾਲਜ ਦੇ ਵਿੱਚ ਮੇਰੇ ਨਾਲ ਆਪਦੀ ਹੱਡ ਬੀਤੀ ਮੈਂ ਤੁਹਾਨੂੰ ਸੁਣਾਉਣ ਲੱਗਿਆ। ਮੈਂ ਤੇ ਮੇਰਾ ਫਰੈਂਡ ਹੈ ਲਾਡੀ, ਮੇਰੇ ਨਾਲ ਆਇਆ ਹੋਇਆ, ਅਸੀਂ ਦੋਨੇ ਜਣੇ ਖੜੇ ਸੀ। ਲੈਕਚਰ ਆਫ ਹੋ ਕੇ ਹਟਿਆ। ਕੁੜੀਆਂ ਇੱਕ ਕਲਾਸ ਤੋਂ ਦੂਜੀ ਕਲਾਸ 'ਚ ਜਾਂਦੀਆਂ ਸੀ। ਅਸੀਂ ਖੜੇ ਇੱਕ ਦੂਜੇ ਨਾਲ ਗੱਲਾਂ ਕਰੀ ਜਾਂਦੇ ਸੀ। ਇਹ ਮੈਨੂੰ ਕਹਿੰਦਾ, ਯਾਰ ਉਹ ਕੁੜੀ ਦੇਖ। ਮੈਂ ਕਿਹਾ, ਯਾਰ ਵਾਕਈ ਕੁੜੀ ਤਾਂ ਅੱਗ ਲਾਈ ਜਾਂਦੀ ਆ। ਮੈਂ ਕਿਹਾ, ਕੁੜੀ ਤਾਂ ਮੇਲਾ ਲੁੱਟੀ ਜਾਂਦੀ ਆ। ਅਸੀਂ ਖੜੇ ਗੱਲਾਂ ਕਰੀ ਜਾਂਦੇ ਆ। ਸਾਡੇ ਪ੍ਰੋਫੈਸਰ ਕਰਮ ਸਿੰਘ ਸੰਧੂ ਸਾਹਿਬ, ਸਤਿਕਾਰਯੋਗ ਸੰਧੂ ਸਾਹਿਬ ਵੀ ਸਾਡੇ ਕੋਲੇ ਮਗਰ ਖੜੇ ਸੀ। ਉਹ ਸਾਡੇ ਸਾਨੂੰ ਪਤਾ ਨਹੀਂ ਲੱਗਿਆ। ਉਹਨਾਂ ਨੇ ਸਾਨੂੰ ਗਿੱਚੀ ਤੋਂ ਫੜ ਲਿਆ। ਸਾਨੂੰ ਕਹਿੰਦੇ, ਕੀ ਕਰਦੇ ਸੀ? ਕੁੜੀਆਂ ਦੇਖਦੇ ਸੀ? ਅਸੀਂ ਕਿਹਾ, ਹਾਂਜੀ, ਕੁੜੀਆਂ ਦੇਖਦੇ ਸੀ। ਉਹ ਕਹਿੰਦੇ ਵੀ ਤੁਸੀਂ ਪੜ੍ਹ ਵੀ ਲਿਆ ਕਰੋ ਯਾਰ, ਕੁੜੀਆਂ ਦੇਖਦੇ ਰਹਿੰਦੇ ਆ। ਮੈਂ ਸਰ ਨੂੰ ਜਵਾਬ ਨਹੀਂ ਦੇ ਸਕਿਆ, ਕਿਉਂਕਿ ਅਸੀਂ ਵਾਕਈ ਫੜੇ ਜਾ ਚੁੱਕੇ ਸੀ, ਕੁੜੀਆਂ ਦੇਖਦੇ ਸੀ। ਪਰ ਸਰ ਨੂੰ ਮੈਂ ਹੁਣ ਜਵਾਬ ਦਊਂਗਾ ਸਟੇਜ ਤੇ ਵੀ ਜਿੰਨਾ ਚਿਰ ਕਿਸੇ ਚੀਜ਼ ਨੂੰ ਆਪਾਂ ਸਮਝਾਂਗੇ ਨਾ, ਦੇਖਾਂਗੇ ਨਾ, ਪਰਖਾਂਗੇ ਨਾ, ਉਹਦੇ ਤੇ ਟੀਕਾ ਟਿੱਪਣੀ ਨਹੀਂ ਕੀਤੀ ਜਾ ਸਕਦੀ, ਉਹਦੇ ਬਾਰੇ ਕੁਝ ਲਿਖਿਆ ਨਹੀਂ ਜਾ ਸਕਦਾ। ਆਮ ਤੌਰ ਤੇ ਆਪਾਂ ਇਹ ਗੱਲ ਸੁਣਦੇ ਆ ਵੀ ਮੁੰਡੇ ਬੜੇ ਸ਼ਰਾਰਤੀ ਹੁੰਦੇ ਆ, ਕੁੜੀਆਂ ਬੜੀਆਂ ਸਾਊ ਹੁੰਦੀਆਂ, ਪਰ ਐ ਨਹੀਂ ਹੁੰਦਾ। ਕੁੜੀਆਂ ਨੂੰ ਮੈਂ ਜਿੰਨਾ ਕੁ ਸਮਝਦਾ, ਚਾਰ ਲਾਈਨਾਂ ਮੈਂ ਲਿਖੀਆਂ ਨੇ, ਗੁੱਸਾ ਨਾ ਕਰੋ, ਸਹੀ ਲਿਖਿਆ ਨੇ। ਕਾਲਜੀ ਮੁੰਡਿਆਂ ਦੇ ਨਾਲ ਕਈ ਕਹਾਣੀਆਂ ਜੁੜੀਆਂ ਨੇ, ਪਰ ਹੁੰਦੀਆਂ ਅਸਲ ਕਹਾਣੀ ਤਾਂ ਕਾਲਜ ਦੀਆਂ ਕੁੜੀਆਂ ਨੇ। ਮੈਂ ਮੁੰਡਿਆਂ ਦੀ ਕੋਈ ਝੂਠੀ ਗੱਲ ਬਣਾਉਣੀ ਨਹੀਂ ਚਾਹੁੰਦਾ, ਪਰ ਕੁੜੀਆਂ ਦਾ ਅਸਲੀ ਰੂਪ ਛਪਾਉਣਾ ਨਹੀਂ ਚਾਹੁੰਦਾ। ਮੁੰਡਿਆਂ ਬਾਰੇ ਮੈਨੂੰ ਵੀ ਕੋਈ ਬਹੁਤੀ ਨੌਲੇਜ ਨਹੀਂ, ਓਏ ਕੁੜੀਆਂ ਬਾਰੇ ਵੀ ਮੈਨੂੰ ਵੀ ਕੋਈ ਬਹੁਤੀ ਨੌਲੇਜ ਨਹੀਂ, ਪਰ ਜੋ ਵੀ ਉੱਠਦਾ ਮੁੰਡਿਆਂ ਬਾਰੇ ਸਭ ਕੁਝ ਕਹਿ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਇਹ ਵੀ ਗੱਲ ਸਹੀ ਹੈ। ਕਾਲਜ ਦੇ ਵਿੱਚ ਆ ਕੇ ਕੁੜੀਆਂ ਕੀ ਕੀ ਕਰਦੀਆਂ ਨੇ, ਉਹ ਸੁੱਤਾ ਕਾਲਜ ਦੇ ਗੇਟ 'ਤੇ ਅੱਖਾਂ ਅੱਖਰ ਪੜ੍ਹਦੀਆਂ ਨੇ। ਕਿਹੜਾ ਆ ਗਿਆ, ਕਿਹਨੇ ਜਾਣਾ, ਰਹਿੰਦੀਆਂ ਤੱਕਦੀਆਂ ਨੇ। ਇੱਕ ਹੋਰ ਆ ਗਿਆ ਕਹਿ ਕੇ ਤਾੜੀ ਮਾਰ ਕੇ ਹੱਸਦੀਆਂ ਨੇ। ਓਏ ਕਿਹੜਾ ਉੱਠਿਆ ਉਹਦੀ ਥਾਂ ਤੇ ਕਿਹੜਾ ਬਹਿ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਜ਼ਿਆਦਾਤਰ ਕੁੜੀਆਂ ਨਾਲ ਆਮ ਤੌਰ ਤੇ ਇਹ ਗੱਲ ਹੁੰਦੀ ਆ, ਇੱਕ ਕੁੜੀ ਦੂਜੇ ਕੁੜੀ ਨੂੰ ਕਹਿੰਦੀ ਆ, ਨੀ ਉਹ ਮੁੰਡੇ ਦਾ ਪਿਆਰ ਪਤਾ ਨੀ ਕਿਹਦੇ ਹਿੱਸੇ ਆ, ਨੀ ਉਹ ਮੁੰਡੇ ਦਾ ਪਿਆਰ ਪਤਾ ਨੀ ਕਿਹਦੇ ਹਿੱਸੇ ਆ, ਨੀ ਲੈ ਤੇਰੇ ਵਾਲਾ ਆ ਗਿਆ, ਮੇਰਾ ਪਤਾ ਨੀ ਕਿੱਥੇ ਆ, ਤੇਰੇ ਵਾਲਾ ਆ ਗਿਆ, ਮੇਰਾ ਪਤਾ ਨੀ ਕਿੱਥੇ ਆ। ਇੱਕ ਦੂਜੀ ਨੂੰ ਕਹਿੰਦੀ, ਓਏ ਇੱਕ ਦੂਜੀ ਨੂੰ ਕਹਿੰਦੀ, ਅੱਜ ਤਾਂ ਆਇਆ ਲੱਗਦਾ ਨੀ। ਕਹਿੰਦੀ ਛੱਡ ਕੁੜੇ ਤੂੰ ਉਹਨੂੰ, ਛੱਡ ਕੁੜੇ ਤੂੰ ਉਹਨੂੰ, ਦੇਖਿਓ ਕਿੰਨਾ ਫੱਬਦਾ ਨੀ। ਜਦ ਮਰ ਜਾਣਾ ਪੱਗ ਪੋਚਵੀਂ ਬੰਨ੍ਹ ਕੇ ਆ ਜਾਂਦਾ, ਪਹਿਲੀ ਤੱਕਣੀ ਦੇ ਨਾਲ ਮੇਰੇ ਦਿਲ ਵਿੱਚ ਲੈ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਉਹ ਧਾਰਾਂ ਚੋਣੀਆਂ ਦੁੱਧ ਰਿੜਕਣੇ ਭੁੱਲੀਆਂ ਚਰਖਿਆਂ ਨੂੰ। ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਧਾਰਾਂ ਚੋਣੀਆਂ ਦੁੱਧ ਰਿੜਕਣੇ ਭੁੱਲੀਆਂ ਚਰਖਿਆਂ ਨੂੰ, ਵਾਲ ਕਟਾ ਕੇ ਮੇਕਅਪ ਕਰਦੀਆਂ ਖੁੱਲੀਆਂ ਖਰਚਿਆਂ ਨੂੰ, ਵਾਲ ਕਟਾ ਕੇ ਮੇਕਅਪ ਕਰਦੀਆਂ ਖੁੱਲੀਆਂ ਖਰਚਿਆਂ ਨੂੰ। ਮੱਕੀ ਦੀ ਰੋਟੀ ਤੇ ਸਾਗ ਬਣਾਉਣਾ ਆਉਂਦਾ ਨੀ, ਮੱਕੀ ਦੀ ਰੋਟੀ ਤੇ ਸਾਗ ਬਣਾਉਣਾ ਆਉਂਦਾ ਨੀ, ਹੁਣ ਪਾਉਣ ਗਿੱਚ ਗਈਆਂ ਪੈਂਟਾਂ ਸੂਟ ਸਵਾਉਣਾ ਆਉਂਦਾ ਨੀ। ਸੂਟ ਪੰਜਾਬੀ ਪਾਉਣ ਵਾਲੀ, ਓਏ ਸੂਟ ਪੰਜਾਬੀ ਪਾਉਣ ਵਾਲੀ ਜਦੋਂ ਜੀਨਾਂ ਪਾਉਂਦੀ ਏ, ਉੱਥੇ ਆ ਕੇ ਮਿੱਤਰੋ ਨਵਾਂ ਪਵਾੜਾ ਪੈ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆਂ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਯਾਰ ਕੁੜੀਆਂ ਮੂਹਰੇ ਆ ਸਭ। ਹਰ ਪਾਸੇ ਕੁੜੀਆਂ ਮੂਹਰੇ, ਹਰ ਪਾਸੇ ਕੁੜੀਆਂ ਮੂਹਰੇ, ਦੇਖ ਲੋ ਜਿੱਥੇ ਕਿੱਥੇ ਆ। ਹਰ ਪਾਸੇ ਕੁੜੀਆਂ ਮੂਹਰੇ, ਦੇਖ ਲੋ ਜਿੱਥੇ ਕਿੱਥੇ ਆ। ਓਏ ਕਹਿ ਕੇ ਲੇਡੀਜ਼ ਫਸਟ ਮੁੰਡੇ ਤਾਂ ਕਰਦੇ ਪਿੱਛੇ ਆ, ਕਹਿ ਕੇ ਲੇਡੀਜ਼ ਫਸਟ ਮੁੰਡੇ ਤਾਂ ਕਰਦੇ ਪਿੱਛੇ ਆ। ਹਰ ਪਾਸੇ ਕੁੜੀਆਂ ਮੂਹਰੇ, ਦੇਖ ਲੋ ਜਿੱਥੇ ਕਿੱਥੇ ਆ, ਕਹਿ ਕੇ।
ਲੇਡੀਜ਼ ਫਸਟ, ਮੁੰਡੇ ਤਾਂ ਕਰਦੇ ਪਿੱਛੇ ਆ। ਬਹੁਤੀਆਂ ਕੁੜੀਆਂ ਚੰਗੀਆਂ, ਬਸ ਦੋ ਚਾਰ ਨਹੀਂ ਹੁੰਦੀਆਂ। ਪੰਜੇ ਉਂਗਲਾਂ ਕਦੇ ਵੀ ਇੱਕੇ ਸਾਰ ਨਹੀਂ ਹੁੰਦੀਆਂ। ਕਹੇ ਜਵੰਦਾ ਨੀ ਕੁੜੀਓ, ਕਹੇ ਜਵੰਦਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਨੀ ਕੁੜੀਓ, ਕਹੇ ਜਵੰਦਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਮੈਂ ਨਾ ਬੋਲਦਾ ਤਾਂ ਇਹ ਗੱਲਾਂ ਹੋਰ ਕੋਈ ਕਹਿ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਓਏ ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ।